ਮਿਡਲ ਈਸਟ ਦੇ ਵਿੱਚ ਇਜ਼ਰਾਈਲ ਨੂੰ ਤੇ ਇਰਾਨ ਨੂੰ ਲੈ ਕੇ ਇੱਕ ਵਾਰੀ ਫੇਰ ਜੰਗ ਵਾਲਾ ਮਾਹੌਲ ਬਣ ਗਿਆ ਹੈਗਾ।
ਜੀ।
ਕੱਲ ਇਜ਼ਰਾਈਲ ਨੇ ਇਰਾਨ ਦੇ ਵਿੱਚ ਜੋ ਹਮਾਸ ਦਾ ਮੇਨ ਲੀਡਰ ਆ ਇਸਮਾਇਲ ਹਨੀਯੇ, ਉਸ ਨੂੰ ਜਿਹੜਾ ਮਾਰ ਦਿੱਤਾ ਤੇ ਉਸ ਤੋਂ ਬਾਅਦ ਪੂਰੇ ਮਿਡਲ ਈਸਟ ਦੇ ਵਿੱਚ ਜਿਹੜੇ ਆ ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਪ੍ਰੋਟੈਸਟ ਹੋ ਰਹੇ ਹੈਗੇ ਆ।
ਜੀ।
ਵਾਲ ਸਟਰੀਟ ਜਰਨਲ ਨੇ ਲਿਖਿਆ ਆ ਅੱਜ ਦੀ ਜੋ ਹੈਗੀ ਆ ਜੁਲਾਈ ਇਕੱਤੀ ਦੀ, ਕਹਿੰਦੇ ਪਈ ਦੋ ਜਿਹੜੇ ਮੇਨ ਲੀਡਰ, ਇੱਕ ਹਮਾਸ ਦਾ ਤੇ ਇੱਕ ਬੈਰੂਤ ਲੈਬਨਾਨ ਦੇ ਵਿੱਚ ਜਿਹੜਾ ਉੱਥੇ ਦਾ ਜਿਹੜਾ ਮਿਲੀਸ਼ੀਆ ਗਰੁੱਪ ਆ ਉਹਨਾਂ ਦਾ ਜਿਹੜਾ ਹੈੱਡ ਆ ਉਸ ਨੂੰ ਜਿਹੜਾ ਮਾਰਿਆ ਗਿਆ, ਉਹਦੇ ਨਾਲ ਸਿਚੁਏਸ਼ਨ ਬਹੁਤ ਜ਼ਿਆਦਾ ਜਿਹੜੀ ਆ ਤੇਜ਼ੀ ਨਾਲ ਚੇਂਜ ਹੋ ਰਹੀ ਹੈਗੀ ਆ। ਹਮਾਸ ਦੇ, ਪਾਲਸਤੀਨੀਅਨ ਇਸਲਾਮਿਕ ਜਿਹਾਦ ਦੇ, ਯੈਮਨ ਦੇ ਹੌਥੀਜ਼ ਤੇ ਲੈਬਨਾਨ ਦੇ ਹਿਜ਼ਬੁੱਲਾ, ਇਹ ਸਾਰੇ ਤਹਿਰਾਨ ਦੇ ਵਿੱਚ ਇਕੱਠੇ ਹੋਏ ਸੀ, ਜਿੱਥੇ ਹਮਾਸ ਦਾ ਜਿਹੜਾ ਪੋਲੀਟੀਕਲ ਲੀਡਰ ਆ ਇਸਮਾਇਲ ਹਨੀਯੇ, ਉਸ ਨੇ ਇਰਾਨੀਅਨ ਪ੍ਰੈਜ਼ੀਡੈਂਟ ਜਿਹੜਾ ਨਵਾਂ ਬਣਿਆ ਆ ਮਸੂਦ ਪਾਜ਼ੇਸ਼ਕੀਅਨ, ਉਹਨੂੰ ਜਿਹੜਾ ਆ ਕਹਿੰਦੇ ਵੀ ਜੱਫੀ ਵੀ ਪਾਈ ਤੇ ਡੈਥ ਟੂ ਇਜ਼ਰਾਈਲ ਦੇ ਉਸ ਟਾਈਮ ਦੇ ਉੱਤੇ ਨਾਅਰੇ ਵੀ ਲੱਗੇ। ਪਰ ਉਹਨੂੰ ਇਹ ਪਤਾ ਨਹੀਂ ਸੀ ਵੀ ਉਸੇ ਦਿਨ ਰਾਤ ਨੂੰ ਜਿਹੜਾ ਆ ਇਜ਼ਰਾਈਲ ਵਾਲਿਆਂ ਨੇ ਉਸ ਨੂੰ ਜਿਹੜਾ ਆ ਡਰੋਨ ਦੇ ਨਾਲ ਜਿਹੜਾ ਇੱਕ ਬੰਬ ਦੇ ਵਿੱਚ ਮਾਰ ਦੇਣਾ ਹੈਗਾ ਆ। ਸੋ ਇਹਦੇ ਨਾਲ ਹੁਣ ਈਰਾਨ ਨੇ ਸਿੱਧੀ ਧਮਕੀ ਦਿੱਤੀ ਆ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਸਾਡਾ ਸਾਡੇ ਗੈਸਟ ਨੂੰ ਸਾਡੇ ਮੁਲਕ ਦੇ ਵਿੱਚ ਜਿਸ ਹਿਸਾਬ ਦੇ ਨਾਲ ਮਾਰਿਆ ਗਿਆ ਆ ਉਸ ਦਾ ਜਿਹੜਾ ਬਦਲਾ ਲਵਾਂਗੇ। ਦੂਸਰੇ ਪਾਸੇ ਜਿਹੜੇ ਅਮਰੀਕਾ ਦੇ ਟੋਨੀ ਬਲਿੰਕਨ ਆ, ਉਹਨਾਂ ਨੇ ਕਿਹਾ ਵੀ ਸਾਨੂੰ ਇਸ ਐਕਸ਼ਨ ਦੇ ਬਾਰੇ ਜਿਹੜੇ ਯੂ ਐਸ ਦੇ ਸੈਕਟਰੀ ਆਫ ਸਟੇਟ ਆ ਉਹ ਪਤਾ ਨਹੀਂ ਸੀ। ਉਹਨਾਂ ਨੇ ਸਿੰਗਾਪੁਰ ਚ ਗਏ ਉਹ ਅੱਜ ਕੱਲ੍ਹ, ਤੇ ਉਹਨਾਂ ਨੇ ਇਸ ਕੁਐਸਚਨ ਨੂੰ ਲੈ ਕੇ ਬਾਹਲਾ ਜ਼ਿਆਦਾ ਜਿਹੜਾ ਆਨਸਰ ਆ ਉਹ ਨਹੀਂ ਦਿੱਤਾ ਹੈਗਾ।
ਜੀ ਜੀ। ਹੂੰ।
ਹਮਾਸ ਦਾ ਲੀਡਰ ਇਸਮਾਇਲ ਹਨੀਯੇ ਇਰਾਨ ਦੀ ਕੈਪੀਟਲ ਤਹਿਰਾਨ ਦੇ ਵਿੱਚ ਮਾਰਿਆ ਗਿਆ ਹੈ ਬੁੱਧਵਾਰ ਸਵੇਰੇ। ਤੇ ਗਾਜ਼ਾ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਬਹੁਤ ਲੰਮੇ ਸਮੇਂ ਦੇ ਜਿਹੜੀ ਆ ਅਨਰੈਸਟ ਚੱਲ ਰਿਹਾ ਹੈਗਾ। Palestinian Islamist militant group Iran ਦੀ ਰੈਵੋਲੂਸ਼ਨਰੀ ਗਾਰਡਸ ਨੇ ਕਨਫਰਮ ਕਰ ਲਈ ਆ ਇਸ ਮੌਤ ਨੂੰ। ਤੇ ਇਸ ਸਬੰਧ ਦੇ ਵਿੱਚ ਜੋ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਆ, ਉਹਨਾਂ ਨੇ ਹਜੇ ਤੱਕ ਰਿਸਪੌਂਸਿਬਿਲਟੀ ਨਹੀਂ ਲਈ ਹੈਗੀ। ਹਾਨੀਏ ਨਾਰਮਲੀ ਇਹ ਕਤਰ ਚ ਰਹਿੰਦਾ ਸੀ ਤੇ ਮੋਸਟਲੀ ਇੰਟਰਨੈਸ਼ਨਲ ਡਿਪਲੋਮੇਸੀ ਦੇ ਵਿੱਚ ਇਹ ਵਰਕਆਊਟ ਕਰਦਾ ਸੀ ਵੱਖ-ਵੱਖ ਮੁਲਕਾਂ ਦੇ ਨਾਲ ਆਪਣੇ ਜਿਹੜੇ ਫਲਸਤੀਨੀਅਨ ਲੋਕ ਆ ਉਹਨਾਂ ਦੇ ਹੱਕ ਦੇ ਲਈ। ਚੌਵੀ ਘੰਟਿਆਂ ਦੇ ਵਿੱਚ ਵਿੱਚ ਜੋ ਹਮਾਸ ਦਾ ਲੀਡਰ ਮਾਰਿਆ ਉਸ ਟਾਈਮ ਜਦੋਂ ਹਿਜ਼ਬੁੱਲਾ ਦਾ ਜਿਹੜਾ ਮੇਨ ਕਮਾਂਡਰ ਸੀ ਇੱਕ ਲੈਬਨਾਨ ਦੀ ਕੈਪੀਟਲ ਬੈਰੂਟ ਦੇ ਵਿੱਚ ਇਜ਼ਰਾਈਲ ਨੇ ਮਾਰਿਆ। ਇਹ ਉਸ ਟਾਈਮ ਤੋਂ ਜਦੋਂ ਇਜ਼ਰਾਈਲ ਦੇ ਗੋਲਨ ਹਾਈਟਸ ਦੇ ਵਿੱਚ ਜੋ ਹਿਜ਼ਬੁੱਲਾ ਵਾਲੇ ਆ ਉਹਨਾਂ ਨੇ ਰਾਕਟ ਲਾਂਚਰ ਸਿੱਟੇ ਸੀ, ਜਿਹਦੇ ਨਾਲ ਬਾਰਾਂ ਬੱਚਿਆਂ ਦੀ ਜਿਹੜੀ ਆ ਮੌਤ ਹੋ ਗਈ ਸੀ। ਸੋ ਇਰਾਨ ਦੇ ਸੁਪਰੀਮ ਲੀਡਰ ਅਯਾਤੁੱਲਾ ਅਲੀ ਖਮੇਨੀ, ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਬਹੁਤ ਸਖਤ ਪਨਿਸ਼ਮੈਂਟ ਦੇਵਾਂਗੇ ਇਸ ਸਬੰਧ ਦੇ ਵਿੱਚ। ਹੋਰ ਵੀ ਜਿਹੜੇ ਮਿਡਲ ਈਸਟ ਦੇ ਵਿੱਚ ਬਹੁਤ ਸਾਰੇ ਮੁਲਕ ਆ, ਉਹ ਇਸਮਾਇਲ ਦੇ ਹੱਕ ਦੇ ਵਿੱਚ ਬੋਲੇ ਹੈਗੇ ਆ। ਇਜ਼ਰਾਈਲ ਦੇ ਡਿਫੈਂਸ ਮਿਨਿਸਟਰ ਓਆਵ ਗਲੈਂਟ, ਉਹਨਾਂ ਨੇ ਇਹ ਕਿਹਾ ਵੀ ਅਸੀਂ ਨਹੀਂ ਕੋਸ਼ਿਸ਼ ਕਰ ਰਹੇ ਵੀ ਹੋਰ ਮੁਲਕਾਂ ਦੇ ਨਾਲ ਲੜਾਈ ਛੇੜੀ ਜਾਵੇ। ਕਤਰ ਨੇ ਇਹ ਕਿਹਾ ਆ ਵੀ ਜੋ ਗੱਲਬਾਤ ਚੱਲ ਰਹੀ ਸੀ, ਬ੍ਰੋਕਰ ਕਰ ਰਹੇ ਸੀ ਉਹ ਪੀਸ ਐਗਰੀਮੈਂਟ ਦੀ ਹਮਾਸ ਦੇ ਵਿੱਚ ਤੇ ਜੋ ਇਜ਼ਰਾਈਲ ਆ, ਉਹ ਕਹਿੰਦੇ ਵੀ ਹੁਣ ਇਹ ਗੱਲ ਕਿੱਦਾਂ ਹੋ ਸਕਦੀ ਜਦੋਂ ਤੁਸੀਂ ਗੱਲਬਾਤ ਕਰਨ ਵਾਲੀ ਪਾਰਟੀ ਦੇ ਮੇਨ ਲੀਡਰ ਨੂੰ ਜਿਹੜਾ ਅਸੈਸੀਨੇਟ ਕਰ ਦੋ। ਪੋਲੀਟੀਕਲ ਅਸੈਸੀਨੇਸ਼ਨ ਤੇ ਕਹਿੰਦੇ ਵੀ ਸਿਵਲੀਅਨ ਨੂੰ ਬਾਰ-ਬਾਰ ਟਾਰਗੇਟ ਕਰਨਾ ਗਾਜ਼ਾ ਦੇ ਵਿੱਚ, ਇਹਦੇ ਨਾਲ ਕੋਈ ਐਗਰੀਮੈਂਟ ਨਹੀਂ ਹੋ ਸਕਦਾ। ਪ੍ਰਾਈਮ ਮਿਨਿਸਟਰ ਸ਼ੇਖ ਮੁਹੰਮਦ ਬਿਨ ਅਬਦੁਲ ਰਹਿਮਾਨ ਜੋ ਐਲਥਾਨੀ ਇਹ ਉੱਥੇ ਦੇ ਹੈਗੇ ਆ ਕਤਰ ਦੇ, ਉਹਨਾਂ ਨੇ ਇਸ ਸਟੇਟਮੈਂਟ ਦੇ ਵਿੱਚ ਦੱਸਿਆ ਹੈਗਾ। ਈਜਿਪਟ ਨੇ ਵੀ ਇਹ ਇਹਦੇ ਸੰਬੰਧ ਦੇ ਵਿੱਚ ਆਪਣਾ ਵਿਰੋਧ ਜਤਾਇਆ। ਚਾਈਨਾ, ਰਸ਼ੀਆ, ਟਰਕੀ ਤੇ ਇਰਾਕ, ਇਹਨਾਂ ਸਾਰਿਆਂ ਨੇ ਜਿਹੜੇ ਇਸ ਇਨਸੀਡੈਂਟ ਨੂੰ ਕੰਡੈਮ ਕੀਤਾ ਹੈਗਾ। ਪਾਲਸਤੀਨੀਅਨ ਪ੍ਰੈਜ਼ੀਡੈਂਟ ਮਹਿਮੂਦ ਅਬਾਸ ਨੇ ਵੀ ਇਸ ਕਿਲਿੰਗ ਨੂੰ ਕੰਡੈਮ ਕੀਤਾ ਆ। ਪਾਲਸਤੀਨੀਅਨ ਫੈਕਸ਼ਨਸ ਜਿਹੜੇ ਇਜ਼ਰਾਈਲੀ ਆਕੂਪਾਈਡ ਵੈਸਟ ਬੈਂਕ ਦੇ ਵਿੱਚ ਆ, ਉਹਨਾਂ ਨੇ ਸਟ੍ਰਾਈਕ ਤੇ ਮਾਸ ਡੈਮੋਨਸਟ੍ਰੇਸ਼ਨ ਜਿਹੜਾ ਆ ਡਿਕਲੇਅਰ ਕੀਤਾ ਹੈਗਾ। ਬਹੁਤ ਸਾਰੇ ਪਾਲਸਤੀਨੀਅਨ ਮੂਲ ਦੇ ਲੋਕ ਉਸ ਨੂੰ ਰੱਬ ਵਾਂਗ ਪੂਜਦੇ ਸੀ। ਉਹ ਕਹਿੰਦੇ ਆ ਵੀ ਇਹ ਸਾਡਾ ਬਹੁਤ ਵੱਡਾ ਲਾਸ ਹੋਇਆ ਆ, ਸਾਡਾ ਆਪਣਾ ਇੱਕ ਜਿਹੜਾ ਆ ਜਿਹੜਾ ਸ਼ਹੀਦ ਹੋਇਆ ਹੈਗਾ ਆ। ਇੱਕ ਬੰਦਾ ਇਹ ਕਹਿ ਰਿਹਾ ਸੀ ਵੀ ਇਹ ਬਹੁਤ ਸਕੇਰੀ ਨਿਊਜ਼ ਹੈਗੀ ਆ, ਤੇ ਹੁਣ ਇਹ ਪਤਾ ਨਹੀਂ ਵੀ ਸਾਡੀ ਜਿਹੜੀ ਸਿਚੁਏਸ਼ਨ ਹੈ ਕਿੱਥੇ ਜਾਊਗੀ। ਹਨੀਏਜ਼ ਦਾ ਜੋ ਸਕਸੈਸਰ ਆ ਉਹ ਖਾਲਿਦ ਮਿਸ਼ਾਲ ਆ, ਡਿਪਟੀ ਇਨ ਐਗਜ਼ਾਈਲ ਆ, ਉਹ ਵੀ ਕਤਰ ਦੇ ਵਿੱਚ ਰਹਿੰਦਾ ਹੈਗਾ ਆ। ਮਸ਼ਾਲ ਦੇ ਅੰਡਰ ਹਮਾਸ ਕਹਿੰਦੇ ਕਾਫੀ ਜ਼ਿਆਦਾ ਸਟਰੋਂਗ ਹੋਈ ਸੀ, ਉਹਦੇ ਕੋਲ ਵੀ ਜਿਹੜਾ ਪਪੂਲੈਰਿਟੀ ਬਹੁਤ ਜ਼ਿਆਦਾ ਹੈਗੀ ਆ। ਉਹਦੇ ਉੱਤੇ ਵੀ ਜਾਰਡਨ ਦੇ ਵਿੱਚ ਹਮਲਾ ਹੋਇਆ ਸੀ ਜਿਹੜਾ ਨੇਤਨਯਾਹੂ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ ਆਰਡਰ ਕੀਤਾ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਹੈਨੀਏ ਨੇ ਟਰਕੀ ਤੇ ਕਤਰ ਦੀ ਜਿਹੜੀ ਕੈਪੀਟਲ ਆ ਦੋਹਾ, ਉੱਥੇ ਜਿਹੜਾ ਰਹਿ ਰਿਹਾ ਸੀ, ਉਸ ਟਾਈਮ ਦੇ ਉੱਤੇ ਵੀ ਉਹ ਬਚ ਗਿਆ ਸੀ। ਪਰ ਜੋ ਇਸ ਵਾਰ ਅਟੈਕ ਕੀਤਾ ਗਿਆ ਇਜ਼ਰਾਈਲ ਵੱਲੋਂ, ਉਹਦੇ ਨਾਲ ਜਿਹੜੀ ਆ ਉਸ ਦੀ ਮੌਤ ਹੋ ਗਈ ਹੈਗੀ ਆ।
ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਅਮਰੀਕੀ ਵਿਦੇਸ਼ ਮਹਿਕਮੇ ਨੇ ਮ- ਜਿਹੜਾ ਇਹਨੂੰ ਅੱਤਵਾਦੀ ਐਲਾਨ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਉਹ ਕਤਰ ਦੇ ਵਿੱਚ ਹੀ ਲਗਾਤਾਰ ਰਹਿ ਰਹੇ ਸੀਗੇ। ਪਿਛਲੇ ਦਿਨਾਂ ਦੇ ਵਿੱਚ ਇਜ਼ਰਾਈਲ ਨੇ ਇੱਕ ਹਮਲਾ ਕੀਤਾ ਸੀਗਾ ਜਿਹੜਾ ਕਿ ਹਮਾਸ ਦੇ ਖਿਲਾਫ ਦੱਸਿਆ ਜਾ ਰਿਹਾ। ਇਹਦੇ ਵਿੱਚ ਹਨੀਆ ਦੇ ਤਿੰਨ ਪੁੱਤਰ ਹਾਜ਼ਮ, ਆਮਿਰ ਤੇ ਮੁਹੰਮਦ ਤੇ ਨਾਲ ਨਾਲ ਇਹਦੇ ਚਾਰ ਪੋਤੇ ਤੇ ਪੋਤੀਆਂ ਵੀ ਮਾਰੇ ਗਏ ਸੀਗੇ। ਇਹਨਾਂ ਦੀ ਗੱਡੀ ਜਿਹੜੀ ਤੋਂ ਜਾ ਰਹੇ ਸੀਗੇ ਸਾਰਾ ਪਰਿਵਾਰ, ਉਹਦੇ ਤੇ ਇਜ਼ਰਾਈਲ ਨੇ ਤਿੰਨ ਮਿਜ਼ਾਈਲਾਂ ਜਿਹੜੀਆਂ ਉਹ ਦਾਗੀਆਂ ਸੀਗੀਆਂ। ਹਮਾਸ ਦੇ ਦੂਜੇ ਲੀਡਰਾਂ ਦੇ ਜਿਹੜਾ ਮੁਕਾਬਲੇ ਜਾਂ ਉਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਇਹਨਾਂ ਨੂੰ, ਹਨੀਆ ਨੂੰ ਥੋੜਾ ਲਿਬਰਲ ਦੱਸਿਆ ਗਿਆ ਕਿ ਇਹ ਬੰਦਾ ਉਦਾਰਵਾਦੀ ਆ। ਹਾਲਾਂਕਿ ਉਹਨਾਂ ਨੂੰ ਕਿਹਾ ਜਦੋਂ ਉਹਨਾਂ ਦੇ ਤਿੰਨਾਂ ਪੁੱਤਰਾਂ ਦੀ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਹਮਾਸ ਦੀ ਕੂਟਨੀਤੀ ਦੇ ਵਿੱਚ ਜਿਹੜੇ ਅਹਿਮ ਚਿਹਰੇ ਸੀਗੇ, ਉਹਨਾਂ ਦੇ ਵਿੱਚ ਹਨੀਆ ਜਿਹੜਾ ਸੀਗਾ ਉਹ ਮੇਨ ਤੌਰ ਤੇ ਮੁੱਖ ਬੰਦਾ ਮੰਨਿਆ ਜਾਂਦਾ ਸੀਗਾ ਤੇ ਲਗਾਤਾਰ ਪਿਛਲੇ ਕਈ ਦਹਾਕਿਆਂ ਤੋਂ ਇਹ ਬੰਦਾ ਜਿਹੜਾ ਹਮਾਸ ਦੇ ਲਈ ਕੰਮ ਕਰ ਰਿਹਾ ਸੀਗਾ ਔਰ ਆਪਣੀ ਬੁੱਧੀ ਨਾਲ ਕਹਿ ਲਓ, ਆਪਣੇ ਵਿਵੇਕ ਨਾਲ ਕਹਿ ਲਓ ਜਾਂ ਆਪਣੀ ਅਕਲ ਦੇ ਨਾਲ ਇਹ ਬੰਦਾ ਕਈ ਚੀਜ਼ਾਂ ਨੂੰ, ਹਮਾਸ ਦੇ ਉੱਤੇ ਲੱਗੇ ਦੋਸ਼ਾਂ ਨੂੰ ਕੌਮਾਂਤਰੀ ਤੌਰ ਤੇ ਜਿਹੜਾ ਉਹ ਬਚਾਅ ਹਮਾਸ ਦਾ ਕਰਦਾ ਰਹਿੰਦਾ ਸੀਗਾ। ਅਗਲੀ ਖਬਰ ਦੇ ਵੱਲ ਵਧੀਏ ਤੇ ਮਿਆਂਮਾਰ ਦੀ ਐਮਰਜੈਂਸੀ ਦੀ ਗੱਲ ਕਰੀਏ। ਐਮਰਜੈਂਸੀ ਦੇ ਵਿੱਚ ਛੇ ਮਹੀਨਿਆਂ ਦੇ ਲਈ ਵਾਧਾ ਕਰ ਦਿੱਤਾ ਗਿਆ। ਮਿਆਂਮਾਰ ਦੀ ਨੈਸ਼ਨਲ ਡਿਫੈਂਸ ਤੇ ਸਿਕਿਉਰਿਟੀ ਕੌਂਸਲ ਨੇ ਦੇਸ਼ ਦੇ ਵਿੱਚ ਐਮਰਜੈਂਸੀ ਨੂੰ ਹੋਰ ਛੇ ਮਹੀਨਿਆਂ ਦੇ ਲਈ ਵਧਾ ਦਿੱਤਾ ਹੈ। ਮਿਆਂਮਾਰ Radio ਤੇ ਟੀਵੀ ਨੇ ਕਿਹਾ ਕਿ ਪਾਈ ਤਾਵ ਦੇ ਵਿੱਚ ਜਿਹੜੀ ਐਨਡੀ ਐਨਡੀਐਸਸੀ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਮੌਜੂਦ ਜਿੰਨੇ ਵੀ ਮੈਂਬਰ ਸੀਗੇ ਉਹਨਾਂ ਨੇ ਐਮਰਜੈਂਸੀ ਦੀ ਮਿਆਦ ਵਧਾਉਣ ਦੇ ਲਈ ਸਹਿਮਤੀ ਜਤਾਈ ਹੈ। ਸਿਨਹੂਆ ਨਿਊਜ਼ ਏਜੰਸੀ ਨੇ ਦੱਸਿਆ ਕਿ ਇਹ ਵਾਧਾ ਰਾਜ ਦੇ ਇੱਕ ਸੰਵਿਧਾਨ ਦੀ ਧਾਰਾ ਚਾਰ ਸੌ ਪੱਚੀ ਦੇ ਤਹਿਤ ਕੀਤਾ ਗਿਆ। ਹੁਣ ਨੈਸ਼ਨਲ ਡਿਫੈਂਸ ਅਤੇ ਸਿਕਿਉਰਿਟੀ ਕੌਂਸਲ ਕੋਲ ਜਿਹੜੇ ਅਖਤਿਆਰ ਨੇ ਉਹ ਇੱਕ ਵਾਰ ਫਿਰ ਤੋਂ ਉਹਨਾਂ ਕੋਲ ਹੀ ਰਹਿਣਗੇ, ਕਿਉਂਕਿ ਐਮਰਜੈਂਸੀ ਦੇ ਵਿੱਚ ਵਾਧਾ ਹੋ ਗਿਆ। ਮਿਆਂਮਾਰ ਦੇ ਵਿੱਚ ਇਸ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਲੋਕਾਂ ਨੇ ਕੁਝ ਪ੍ਰੋਟੈਸਟ ਵੀ ਕੀਤੇ ਸੀ, ਰੋਸ ਮੁਜ਼ਾਹਰੇ ਵੀ ਕੀਤੇ ਸੀ, ਪਰ ਬਾਵਜੂਦ ਇਸ ਦੇ ਉਹ ਕੋਈ ਪ੍ਰਭਾਵੀ ਸਾਬਤ ਨਹੀਂ ਹੋ ਸਕੇ। ਜੀ।
ਜੀ।